ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਈ ਲਾਚੀ, ਮੇਰੀ ਸੱਸ ਪਰਸੋਂ ਦੀ ਗਵਾਚੀ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਈ ਚੀਨੀ, ਮੇਰੀ ਸੱਸ ਬੜੀ ਕਮੀਨੀ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਈ ਸ਼ੱਕਰ, ਮੇਰੀ ਸੱਸ ਨੂੰ ਆ ਗਿਆ ਚੱਕਰ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਪਾਇਆ ਦੁੱਧ, ਮੇਰੀ ਸੱਸ ਨੇ ਛੇੜਿਆ ਜੁੱਧ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ 'ਚ ਆਇਆ ਉਬਾਲਾ, ਮੇਰੀ ਸੱਸ ਤਾਂ ਕੱਢਦੀ ਗਾਲਾਂ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਚਾਹ ਨੂੰ ਪਾਇਆ ਕੱਪਾ, ਮੇਰੀ ਸੱਸ ਤਾਂ ਕਰੇ ਸਿਆਪਾ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਤੁਸੀਂ ਕੀ ਪੀਓਗੇ ਇੱਕ ਕੱਪ ਚਾਹ? ਸੱਸ ਮੇਰੀ ਬੜੀ ਕਪੱਤੀ, ਬਿਨਾਂ ਗਾਲ ਨਾ ਬੋਲੇ। ਸੱਸ ਤਾਂ ਮੇਰੀ ਬੜੀ ਕਪੱਤੀ, ਬਿਨਾਂ ਗਾਲ ਨਾ ਬੋਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ।